ਉਹ ਲਿਆ ਹੁਣ ਚਾਹ।
ਹਾਂ ਜੀ।
ਤੂੰ ਵੀ ਅੰਦਰ ਜਾ ਕੇ ਹੀ ਬਹਿ ਜਾਂਦੀ ਆ।
ਆ ਲਓ ਚਾਹ ਫੜੋ, ਉਧਰ ਹੋਵੋ ਥੋੜੇ ਜਿਹੇ।
ਲੈ ਬਹਿ ਜਾ।
ਹਾਏ ਰੱਬਾ, ਗਰਮੀ ਬਹੁਤ ਪੈਂਦੀ ਇੱਕ ਤਾਂ।
ਜੱਸੀ ਹੋਈ ਨਹੀਂ ਤਿਆਰ ਅਜੇ?
ਹੋਈ ਜਾਂਦੀ ਸੀ, ਹੁਣ ਰੋਟੀ ਖਾ ਕੇ ਹਟੀ ਸੀਗੀ।
ਹੂੰ।
ਕਿਹਾ ਸੀ ਮੈਂ ਤੁਹਾਨੂੰ, ਐ ਕਿਹਾ ਸੀ ਮੈਂ ਕਿਹਾ ਜੇ ਅੱਜ ਨਾ ਹੀ ਜਾ।
ਕਿਉਂ, ਅੱਜ ਕੀ ਗੱਲ ਆ?
ਕਾਹਨੂੰ, ਮੈਨੂੰ ਐਂ ਜਿਹਾ ਲੱਗੀ ਜਾਂਦਾ ਜਿਵੇਂ ਬੁਖਾਰ ਜਿਹਾ ਹੋ ਰਿਹਾ ਹੁੰਦਾ। ਮੈਂ ਕਿਹਾ ਚੱਲ ਤੂੰ ਰਹਿਣ ਦੇ, ਉਹ ਕਹਿੰਦੀ ਮੇਰਾ ਜਾਣਾ ਜ਼ਰੂਰੀ ਹੈ, ਲੈ ਆ ਗਈ।
ਜੱਸੀ।
ਹਾਂਜੀ ਵੀਰੇ।
ਮੈਂ ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਵੀ ਤੂੰ ਆਹ ਡਰੈਸਾਂ ਨਾ ਪਾਇਆ ਕਰ, ਸਿੰਪਲ ਸੂਟ ਪਾਇਆ ਕਰ।
ਲੈ ਵੀਰੇ, ਕਾਲਜ 'ਚ ਇਹੀ ਤਾਂ ਪਾਉਂਦੇ ਨੇ ਕਿ ਮੇਰੇ ਸਾਰੀਆਂ ਸਹੇਲੀਆਂ ਇਹੋ ਜਿਹੇ ਕੱਪੜੇ ਪਾ ਕੇ ਆਉਂਦੀਆਂ ਨੇ।
ਉਹ ਭਾਈ ਸਾਰੇ ਹੀ ਪਾਉਂਦੇ ਨੇ, ਆਪਾਂ ਸਾਰੇ ਵਰਗੇ ਥੋੜੀ ਹੋ ਗਏ। ਨਾਲੇ ਸਿਰ ਤੇ ਚੁੰਨੀ ਰੱਖਿਆ ਕਰ, ਚੰਗਾ ਹੀ ਲੱਗਦਾ ਇਹ ਬੰਦਾ।
ਫਿਰ ਕੀ ਹੋ ਗਿਆ ਵੀਰੇ, ਮੈਂ ਤੈਨੂੰ ਕਿਹਾ ਤਾਂ ਹੈ ਵੀ ਨਾਲੇ ਕਾਲਜ 'ਚ ਤਾਂ ਇਹੋ ਜਿਹੇ ਕੱਪੜੇ ਪਾਉਂਦੇ ਨੇ, ਨਾਲੇ ਸੂਟ ਸਾਟ ਤਾਂ ਘਰੇ ਪਾਉਂਦੇ ਹੁੰਦੇ ਨੇਗੇ।
ਦੇਖ ਬਈ, ਮੈਨੂੰ ਨਹੀਂ ਚੰਗਾ ਲੱਗਦਾ ਇਹ ਕੁਛ। ਬੇਸ਼ੱਕ ਕਾਲਜ ਪਾਉਂਦੇ ਹੁਣ, ਕਿਤੇ ਮਰਜ਼ੀ ਪਾਈ ਜਾਣ, ਮੈਨੂੰ ਨਹੀਂ ਇਹ ਚੰਗਾ ਲੱਗਦਾ।
ਚੱਲ ਕੋਈ ਨਾ ਜੱਸੀ, ਜੇ ਤੇਰਾ ਵੀਰਾ ਕਹਿੰਦਾ ਕੋਈ ਨਾ ਤੂੰ ਸੂਟ ਪਾ ਜਾਇਆ ਕਰ, ਫਿਰ ਕੀ ਹੋ ਗਿਆ ਦੱਸ? ਨਾਲੇ
ਪਰ ਭਾਬੀ ਤੈਨੂੰ ਪਤਾ ਤਾਂ ਹੈ ਅੱਜ ਕੱਲ੍ਹ ਇਹੀ ਪਾਉਂਦੇ ਨੇਗੇ।
ਅੱਜ ਕੱਲ ਤਾਂ ਬਹੁਤ ਕੁਝ ਚੱਲਦਾ, ਪਰ ਆਪਾਂ ਨੇ ਨਾ ਲੋਕਾਂ ਪਿੱਛੇ ਨਹੀਂ ਚੱਲਣਾ, ਆਪਾਂ ਨੇ ਆਪਦੇ ਘਰ ਦਾ ਮਾਹੌਲ ਦੇਖਣਾ।
ਠੀਕ ਹੈ ਭਾਬੀ, ਚੱਲ।
ਹਾਂ ਚੱਲ ਧਿਆਨ ਨਾਲ ਵਗ ਜੀ।
ਠੀਕ ਹੈ।
ਤੂੰ ਇਹਨੂੰ ਸਮਝਾਇਆ ਕਰ ਮਾੜਾ ਮੋਟਾ।
ਮੈਂ ਤਾਂ ਜੀ ਬਹੁਤ ਸਮਝਾਉਣੀ ਆ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਆਹੀ ਟਾਈਮ ਹੈ, ਆਹੀ ਉਮਰ ਹੈ, ਪਾ ਲੈਣ ਦਿਆ ਕਰੋ।
ਓਏ ਆਹੀ ਉਮਰ ਤਾਂ ਹੁੰਦੀ ਹੈ ਸਾਰੇ ਪਾਸੇ ਵਾਲੀ। ਇਸੇ ਉਮਰ 'ਚ ਬੰਦਾ ਚੰਗੇ ਪਾਸੇ ਜਾਂਦਾ, ਇਸੇ ਉਮਰ 'ਚ ਮਾੜੇ ਪਾਸੇ ਜਾਂਦਾ ਗਾ। ਚੱਲ ਮੰਨੀ ਗੱਲ ਕਾਲਜ 'ਚ ਪਾਉਂਦੇ ਨੇ, ਹੁਣ ਆਪਾਂ ਉਹਨਾਂ ਦੀ ਰੀਸ ਥੋੜੀ ਕਰਨ ਲੱਗੇ ਆ। ਆਪਣੇ ਪਰਿਵਾਰਾਂ 'ਚ ਕਿਸੇ ਨੇ ਜੀਨ ਪਾਈ ਆ ਪਹਿਲਾਂ?
ਉਹ ਤਾਂ ਚਲੋ ਮੈਂ ਤੁਹਾਡੀ ਗੱਲ ਮੰਨਦੀ ਆ, ਕੋਈ ਨਾ ਮੈਂ ਇਹਨੂੰ ਆਪੇ ਪਿਆਰ ਨਾਲ ਸਮਝਾ ਦੂੰਗੀ ਜਦੋਂ ਆਊਗੀ।
ਇਹਨੂੰ ਪਿਆਰ ਨਾਲ ਸਮਝਾ ਦੇ, ਨਹੀਂ ਕਿ ਫਿਰ ਤੇਰਾ ਬਾਈ ਸਮਝਾਊ ਤੈਨੂੰ।
ਤੁਸੀਂ ਐਵੇਂ ਨਾ ਗੁੱਸੇ ਹੋਏ ਰਿਹਾ ਕਰੋ ਦੱਸ ਸਾਰਾ ਦਿਨ, ਕਿਧਰੇ ਨਹੀਂ ਕੁਛ ਹੁੰਦਾ, ਫਿਰ ਕੀ ਹੋ ਗਿਆ?
ਯਾਰ ਗੱਲ ਹੀ ਨਹੀਂ ਮੰਨਦੀ, ਕਿੰਨੇ ਵਾਰੀ ਕਹਿਤਾ ਮੈਨੂੰ।
ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰਗੀ। ਚਾਹ ਪੀ ਲਓ, ਰੋਟੀ ਪਾ ਦਾਂ ਹੁਣ ਕਿ ਠਹਿਰ ਕੇ ਖਾਣੀ ਆ?
ਰੋਟੀ ਮੈਂ ਖਾਣੀ ਨੀ, ਟਿਫਨ 'ਚ ਪਾ ਦੇ, ਮੈਂ ਤਾਂ ਕੰਮ ਤੇ ਜਾ ਖਾਊਂਗਾ, ਜਾਂ ਪਾ ਦੇ।
ਠੀਕ ਹੈ ਜੀ।
ਆ ਦੇਖ ਮਾਂ ਦੀ ਧੀ ਹਾਲੇ ਤੱਕ ਨਹੀਂ ਆਈ। ਕਿੰਨੇ ਵਾਰ ਕਿਹਾ ਨੂੰ ਵੀ ਆ ਜਾਏਗਾ ਟਾਈਮ ਤੇ, ਪਰ ਇਹ ਨਾ ਕਹੇ ਟਾਈਮ ਤੇ ਆਈ।
ਲੈ ਆਪ ਇੱਥੇ ਖੜਿਆ, ਮੈਂ ਉੱਧਰ ਦੇਖੀ ਜਾਂਦੀ ਹਾਂ।
ਆ ਗਈ? ਇੰਨਾ ਟਾਈਮ ਕਿੱਥੇ ਲਾਤਾ?
ਨਾ ਮੈਂ ਤੈਨੂੰ ਉੱਧਰ ਦੇਖੀ ਜਾਂਦੀ ਹਾਂ, ਤੂੰ ਇੱਥੇ ਖੜਾਂਗਾ।
ਕਿੱਥੇ ਦੇਖੀ ਜਾਂਦੀ ਸੀਗੀ? ਤੈਨੂੰ ਪਤਾ ਤਾਂ ਹੈਗਾ ਗਾ ਵੀ ਮੈਂ ਇੱਥੇ ਹੁੰਨਾ ਗਾ ਹਰ ਰੋਜ਼।
ਹੂੰ।
ਨਾ ਇੰਨਾ ਟਾਈਮ ਕਿੱਥੇ ਰਹਿ ਗਈ ਸੀ? ਕਦੋਂ ਦਾ ਡਿੱਕੀ ਜਾਂਦਾ ਮੈਂ, ਕਦੇ ਤਾਂ ਟਾਈਮ ਤੇ ਆ ਜਾਇਆ ਕਰ।
ਤੈਨੂੰ ਤਾਂ ਜਮਾ ਹੀ ਸਬਰ ਨਹੀਂ ਹੈਗਾ, ਊਂ ਬੇਸਬਰਾ ਹੋਇਆ ਫਿਰਦਾ ਗਾ। ਤੇਰੇ ਕੋਲ ਹੀ ਆ, ਮੈਂ ਕਿਹੜਾ ਕਿਤੇ ਭੱਜਣ ਲੱਗੀ ਆ।
ਉਹ ਮੈਂ ਤਾਂ ਐਂ ਕਹਿ ਰਿਹਾ ਗਾ, ਇੰਨਾ ਟਾਈਮ ਕਾਹਤੋਂ ਲਾਤਾ ਸੀਗਾ ਘਰੇ?
ਕੀ ਕਰਾਂ, ਜਦੋਂ ਘਰੋਂ ਨਿਕਲਣ ਲੱਗਦੀ ਆ ਤੈਨੂੰ ਪਤਾ ਤਾਂ ਹੈ ਵੀਰਾ ਉਹਦੀ ਕੋਈ ਟੋਕਾ ਟਕਾਈ ਕਰਨ ਲੱਗ ਜਾਂਦਾ ਗਾ, ਆਹ ਨਹੀਂ ਪਾਉਣਾ, ਆਹ ਨਹੀਂ ਕਰਨਾ ਹੈਗਾ, ਤਾਂ ਹੀ ਤਾਂ ਮੈਂ ਲੇਟ ਹੋ ਗਈ।
ਉਹ ਛੱਡ ਯਾਰ, ਉਹ ਤਾਂ ਅਨਪੜ੍ਹ ਬੰਦੇ ਨੇ, ਉਹਨਾਂ ਨੂੰ ਕੌਣ ਸਮਝਾਵੇ, ਆਪੇ ਟਾਈਮ ਨਾਲ ਬਦਲ ਜਾਣਗੇ।
ਹਾਂ।
ਹੋਰ ਸੁਣਾ, ਕੀ ਹਾਲ ਹੈ ਫਿਰ?
ਮੈਂ ਵਧੀਆ, ਤੂੰ ਦੱਸ।
ਮੈਂ ਤਾਂ ਵਧੀਆ ਹੀ ਆ।
ਅੱਛਾ।
ਕਿੱਥੇ ਚੱਲੀਏ ਫਿਰ ਘੁੰਮਣ ਘਾਮਣ ਚੱਲੀਏ ਕਿੱਥੇ?
ਹਮ, ਕਿਤੇ ਬਾਹਰ ਜਿੱਥੇ ਤੁਸੀਂ ਕਹੋ।
ਕੈਫੇ ਚਲੀਏ?
ਹਾਂ ਚਲੋ।
ਚੱਲ ਆ ਜਾ ਫਿਰ, ਆ ਜਾ।
ਲੈ ਕਿੰਨਾ ਟਾਈਮ ਹੋ ਗਿਆ, ਜੱਸੀ ਹੁਣ ਤੱਕ ਨਹੀਂ ਆਈ ਦੱਸ। ਅਰ ਜੇ ਇਹਦਾ ਵੀਰਾ ਆ ਗਿਆ ਨਾ ਪਹਿਲਾਂ, ਫੇਰ ਬੋਲੂਗਾ। ਦੋ ਘੰਟੇ ਉੱਪਰ ਦੀ ਲੰਘ ਗਏ, ਹੁਣ ਤੱਕ ਤਾਂ ਘਰੇ ਆ ਜਾਣਾ ਚਾਹੀਦਾ ਸੀਗਾ। ਲੈ ਆ ਗਈ।
ਕੀ ਕਰੀ ਜਾਂਦੀ ਆ ਭਾਬੀ?
ਕੁਛ ਨਹੀਂ, ਮੈਂ ਤਾਂ ਕੰਮ ਕਰਦੀ ਸੀ। ਪਹਿਲਾਂ ਤਾਂ ਮੈਨੂੰ ਐਂ ਦੱਸ, ਤੂੰ ਇੰਨੀ ਲੇਟ ਆਈ ਆ?
ਲੈ ਭਾਬੀ, ਹੁਣ ਤੈਨੂੰ ਪਤਾ ਤਾਂ ਹੈਗਾ ਸਹੇਲੀਆਂ ਨਾਲ ਲੇਟ ਹੋਈ ਜਾਂਦੀ ਹੈਗੀ, ਉੱਤੋਂ ਤੈਨੂੰ ਪਤਾ ਬੱਸਾਂ ਬੁੱਸਾਂ ਦਾ ਪੰਗਾ ਪੈ ਜਾਂਦਾ।
ਸਹੇਲੀਆਂ ਨਾਲ ਤਾਂ ਲੇਟ ਹੋ ਜਾਂਦੀ ਆ, ਪਰ ਤੈਨੂੰ ਤੇਰੇ ਵੀਰੇ ਦੇ ਸੁਭਾਅ ਦਾ ਵੀ ਪਤਾ ਨਾਲੇ।
ਉਹ ਤਾਂ ਠੀਕ ਆ ਭਾਬੀ, ਹੁਣ ਸਵੇਰੇ ਵੀਰਾ ਬੋਲਣ ਲੱਗ ਜਾਂਦਾ, ਹੁਣ ਤੂੰ ਬੋਲੀ ਜਾਂਦੀ ਹੈਗੀ।
ਮੈਂ ਬੋਲਦੀ ਨਹੀਂ, ਮੈਂ ਤੈਨੂੰ ਸਮਝਾਉਣੀ ਆ ਵੀ ਤੈਨੂੰ ਚੰਗਾ ਭਲਾ ਪਤਾ। ਉਹ ਤਾਂ ਅੱਜ ਤੇਰੇ ਕੱਪੜਿਆਂ ਪਿੱਛੇ ਹੀ ਇੰਨਾ ਬੋਲੇ, ਅਰ ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਤੂੰ ਇੰਨੇ ਇੰਨੀ ਲੇਟ ਘਰੇ ਆਣੀ ਆ, ਨਾਲੇ ਤਾਂ ਮੇਰਾ ਜਲੂਸ ਕੱਢੂ, ਨਾਲੇ ਤੇਰਾ।
ਭਾਬੀ ਤੈਨੂੰ ਦੱਸੀ ਤਾਂ ਜਾਂਦੀ ਹੈਗੀ ਲੇਟ ਹੋ ਗਈ, ਨਾਲੇ ਨਾ ਮੇਰਾ ਸਿਰ ਦੁਖੀ ਜਾਂਦਾ, ਮੇਰੇ ਵਾਸਤੇ ਚਾਹ ਬਣਾ ਦੇ।
ਬਣਾ ਦਿੰਨੀ ਆ, ਬੈਠ ਜਾ ਅੰਦਰ।
ਹੈਲੋ, ਹਾਂ ਮਰਵਾਏਂਗਾ ਤੂੰ ਮੈਨੂੰ, ਬਾਰ-ਬਾਰ ਮਿਸ ਕਾਲਾਂ ਮਾਰੀ ਜਾ ਰਿਹਾ। ਇੱਕ ਤਾਂ ਤੂੰ ਮੈਨੂੰ ਪਹਿਲਾਂ ਹੀ ਲੇਟ ਕਰਵਾਤਾ, ਹੋਰ ਤੈਨੂੰ ਦੱਸਿਆ ਤਾਂ ਸੀ ਸਵੇਰੇ ਵੀਰਾ ਲੱਗ ਜਾਂਦਾ, ਹੁਣ ਭਾਬੀ ਆ ਕਿ ਇੰਨੀ ਲੇਟ ਕਿੱਥੇ ਰਹਿ ਗਈ, ਕੀ ਕਰਾਂ। ਤੈਨੂੰ ਮੈਂ ਕਿਹਾ ਤਾਂ ਹੈਗਾ ਸੀਗਾ ਮੈਂ ਲੇਟ ਹੋ ਜਾਊਂਗੀ, ਤੂੰ ਤਾਂ ਮੈਨੂੰ ਮਰਵਾਉਣ ਵਾਲੀਆਂ ਗੱਲਾਂ ਕਰਦਾ ਗਾ। ਹਾਂ ਚੱਲ ਠੀਕ ਆ, ਤੂੰ ਬਾਰ-ਬਾਰ ਫੋਨ ਨਾ ਕਰੀ ਜਾ, ਮੈਂ ਤੈਨੂੰ ਆਪੇ ਫੋਨ ਲਾ ਲੂੰਗੀ। ਹਾਂ ਚੱਲ ਠੀਕ ਆ, ਭਾਬੀ ਆ ਗਈ।
ਇਹ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ? ਕਿਵੇਂ ਆ ਜੱਸੀ ਹੁਣ ਸਿਰ ਦਰਦ?
ਸਿਰ ਦਰਦ ਨੇ ਕੀ ਹੋਣਾ ਭਾਬੀ, ਤੈਨੂੰ ਦੱਸਿਆ ਤਾਂ ਸੀ, ਪਤਾ ਨਹੀਂ ਕੀ ਹੋ ਰਿਹਾ, ਇੰਨਾ ਸਿਰ ਫਟਿਆ ਜਾ ਰਿਹਾ।
ਚਾਹ ਫੜ ਲੈ। ਲੈ ਮੈਨੂੰ ਤਾਂ ਲੱਗਿਆ ਕਿਤੇ ਹੁਣ ਦਰਦ ਠੀਕ ਹੋ ਗਿਆ ਹੋਣਾ।
ਬਣ ਗਈ ਚਾਹ?
ਵੈਸੇ ਇੱਕ ਗੱਲ ਪੁੱਛਾਂ ਤੈਨੂੰ?
ਹਾਂ ਭਾ
ਕੀ ਗੱਲਾਂ ਹੋ ਰਹੀਆਂ ਨਣਦ ਭਰਜਾਈ ਚ?
ਆ ਗਏ ਤੁਸੀਂ?
ਹਾਂ ਆ ਗਿਆ।
ਕੁਛ ਨਹੀਂ, ਉਹਦਾ ਨਾ ਜੱਸੀ ਦੇ ਸਿਰ 'ਚ ਦਰਦ ਹੋ ਰਿਹਾ ਸੀਗਾ, ਇਹਨੂੰ ਚਾਹ ਬਣਾ ਕੇ ਦਿੱਤੀ ਆ ਮੈਂ।
ਤਾਂ ਫਿਰ ਕੋਈ ਗੋਲੀ ਗੋਲੀ ਲੈ ਲੈਂਦੀ।
ਹਾਂ ਵੀਰੇ ਕੋਈ ਨਾ।
ਦੇਖ ਲਾ, ਲੈ ਐਵੇਂ ਮੂੰਹ ਕਿਉਂ ਕੀਤਾ? ਜੇ ਦਵਾਈ ਦੀ ਲੋੜ ਆ ਤਾਂ ਤੇਰੇ ਵੀਰਾ ਲਿਆ ਦੂਗਾ, ਦੱਸ।
ਨਾ ਨਾ ਭਾਬੀ, ਅ, ਕੋਈ ਨਾ, ਠੀਕ ਹੋ ਜਾਊਗਾ, ਕੋਈ ਨਾ, ਇੱਥੇ ਮੈਂ ਲੈ ਲੂੰ।
ਜੇ ਕੋਈ ਹੋਰ ਤਕਲੀਫ ਆ ਨਾ ਤਾਂ ਦੱਸ, ਫਿਰ ਤਾਂ ਮੈਂ ਡਾਕਟਰ ਨੂੰ ਘਰੇ ਹੀ ਬੁਲਾ ਲੈਂਦਾ ਵਾ। ਉਹੀ ਨਾ ਕਹੀ ਜਾਈ ਕਿਤੇ ਬਾਅਦ ਚ ਵਾਧਾ ਵਧਾ ਕੇ ਬਹਿ ਜੇ।
ਨਾ ਨਾ ਵੀਰੇ, ਕੋਈ ਗੱਲ ਨਹੀਂ, ਮੈਂ ਠੀਕ ਆਂਗੀ।
ਲੈ ਆ ਦੇਖ ਲੈ ਕਮਲੀ, ਇਹਨੂੰ ਪੰਜਾਹ ਵਾਰੀ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਆ ਖੁੱਲ ਕੇ ਮੰਗ ਲਿਆ ਕਰ, ਬਸ ਤੂੰ ਪੜ੍ਹਾਈ ਕਰ ਵਧੀਆ ਤਰੀਕੇ ਨਾਲ। ਐ ਕਰ, ਜੇ ਚਾਹ ਦੀ ਘੁੱਟ ਪਈ ਯਾਰ ਮੈਨੂੰ ਪਾ ਦੇ।
ਹਾਂ
ਹਾਂ, ਨਾਲੇ ਤੂੰ ਨਾ ਚੇਂਜ ਵਗੈਰਾ ਕਰ ਲਾ ਹੁਣ।
ਹਾਂ ਹਾਂ ਭਾਬੀ ਕੋਈ ਨਾ।
ਆ ਜਾਓ, ਚਾਹ ਪੀ ਲਓ।
ਆ ਜਾ।
ਮਰਵਾਈ ਦਿੱਤਾ ਸੀ ਅੱਜ ਇਹਨੇ ਤਾਂ ਮੈਨੂੰ।
ਚੰਗਾ ਭਾਬੀ, ਮੈਂ ਚੱਲੀ ਆ।
ਚੱਲੀ ਆ? ਮੈਂ ਤਾਂ ਤੇਰੇ ਵਾਸਤੇ ਰੋਟੀ ਪਾ ਕੇ ਲੈ ਕੇ ਆਈ ਸੀ, ਤੂੰ ਅੱਜ ਇੰਨੀ ਛੇਤੀ ਚੱਲੀ ਆ?
ਹਾਂ ਭਾਬੀ, ਮੈਨੂੰ ਨਾ ਕਾਹਲੀ ਆ, ਕੋਈ ਨਾ ਮੈਂ ਕਾਲਜ ਚ ਕੰਟੀਨ ਚੋਂ ਖਾ ਲੂੰਗੀ ਕੁਛ।
ਹੂੰ, ਸਾਰਾ ਪਤਾ ਮੈਨੂੰ ਕਿਹੜੀ ਕਾਹਲੀ ਆ ਤੈਨੂੰ, ਕਿੱਥੇ ਤੈਨੇ ਜਾਣਾ।
ਕੀ ਕਹੀ ਜਾਂਦੀ ਆ ਭਾਬੀ?
ਤੈਨੂੰ ਵੀ ਪਤਾ ਮੈਂ ਕੀ ਕਹਿ ਰਹੀ ਆ, ਠੀਕ ਹੈ ਨਾ? ਆ ਜਿਹੜੇ ਕੰਮ ਤੂੰ ਕਰ ਰਹੀ ਆ ਨਾ, ਇਹ ਚੰਗੇ ਨਹੀਂ ਹੈਗੇ।
ਨਾਲੇ ਮੈਂ ਹੁਣ ਕੀ ਕਰਤਾ? ਤੁਸੀਂ ਤਾਂ ਮੇਰੇ ਪਿੱਛੇ ਪਏ ਰਿਹਾ ਕਰੋ।
ਪਿੱਛੇ ਪੈਣ ਵਾਲੀ ਗੱਲ ਨਹੀਂ ਹੈਗੀ, ਤੈਨੂੰ ਸਮਝਾਉਣੀ ਆ ਮੈਂ। ਆ ਤੈਨੂੰ ਤੇਰੇ ਵੀਰੇ ਦਾ ਸੁਭਾਅ ਪਤਾ, ਨਾਲੇ ਜੇ ਕੱਲ ਨੂੰ ਉਹਨੂੰ ਕੋਈ ਗੱਲਬਾਤ ਪਤਾ ਲੱਗ ਗਈ ਨਾ, ਐ ਨਹੀਂ ਪਤਾ ਤੈਨੂੰ ਮਾਰ ਦੇ।
ਪਰ ਮੈਂ ਗੱਲਬਾਤ ਦੱਸ ਤਾਂ ਦੋ, ਮੈਂ ਕੀਤਾ ਕੀ ਐ?
ਜਿਹੜੀਆਂ ਤੂੰ ਕੱਲ ਗੱਲਾਂ ਕਰਦੀ ਸੀ ਨਾ, ਸਾਰੀਆਂ ਸੁਣਦੀ ਆ ਮੈਂ।
ਗੱਲਾਂ? ਲੈ, ਉਹ ਤਾਂ ਮੇਰੀ ਫਰੈਂਡ ਦਾ ਫੋਨ ਸੀਗਾ।
ਸਾਰਾ ਪਤਾ ਮੈਨੂੰ ਕਿਹੜੀ ਫਰੈਂਡ ਦਾ ਫੋਨ ਸੀ, ਕੀ ਤੁਹਾਡੀਆਂ ਗੱਲਾਂ ਹੋ ਰਹੀਆਂ ਸੀ, ਮੈਨੂੰ ਨਾ ਸਿਖਾ।
ਭਾਬੀ, ਤੂੰ ਹੀ ਸ਼ੱਕ ਕਰੀ ਜਾਨੀ ਆ, ਤੈਨੂੰ ਮੈਂ ਕਿਹਾ ਤਾਂ ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਚੱਲ ਗੱਲਾਂ ਦਾ ਤਾਂ ਮੈਨੂੰ ਪਤਾ ਕਿਹੜੀ ਗੱਲ ਹੈ ਕਿਹੜੀ ਨਹੀਂ। ਮੇਰਾ ਕੰਮ ਸੀ ਤੈਨੂੰ ਸਮਝਾਉਣਾ, ਉਹ ਮੈਂ ਤੈਨੂੰ ਸਮਝਾਤਾ। ਕੱਲ ਨੂੰ ਨਾ ਕਹੀਂ ਜੇ ਕੋਈ ਉੱਨੀ ਇੱਕੀ ਹੋ ਗਈ। ਨਾਲੇ ਨਾ ਜੇ ਗੱਲ ਖਾਨੇ ਪੈਂਦੀ ਆ ਤਾਂ ਪਾ ਲਾ।
ਲੈ ਭਾਬੀ, ਤੂੰ ਤਾਂ ਹੀ ਮੇਰੇ ਮਗਰ ਪੈ ਗਈ, ਮੈਥੋਂ ਚਾਹੇ ਕਸਮ ਚੁਕਾ ਲਾ, ਮੈਂ ਏਦਾਂ ਦਾ ਕੋਈ ਕੰਮ ਨਹੀਂ ਕੀਤਾ ਹੈਗਾ।
ਮੈਨੂੰ ਕਿਸੇ ਦੀਆਂ ਕਸਮਾਂ ਦੀ ਲੋੜ ਨਹੀਂ, ਨਾਲੇ ਤੂੰ ਆਪ ਦੀ ਆ, ਤੈਨੂੰ ਤਾਂ ਸਮਝਾਤਾ। ਜੇ ਕੋਈ ਹੋਰ ਹੁੰਦੀ ਸਾਨੂੰ ਕੀ ਸੀ, ਸਾਡੇ ਭਾਦੇ ਤਾਂ ਖੂਹ ਚ ਗਿਰਦੀ। ਨਾਲੇ ਜੇ ਤੂੰ ਸਾਡੇ ਉੱਪਰ ਦੀ ਚੱਲੇਂਗੀ ਫਿਰ ਉਹ ਤੂੰ ਦੇਖ।
ਲੈ ਭਾਬੀ, ਤੈਨੂੰ ਕਹੀ ਤਾਂ ਜਾਨੀ ਆਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਨਾਲੇ ਤੂੰ ਨਾ ਉਹੀ ਸਵੇਰੇ ਸਵੇਰੇ ਬੋਲੀ ਜਾਨੀ ਆ। ਅੱਛਾ ਚੱਲ ਦੱਸ ਆ ਦੇ, ਅੱਜ ਮੈਂ ਸੂਟ ਪਾਇਆਗਾ, ਵੀਰਾ ਕਿੱਥੇ ਹੈਗਾ?
ਉਹ ਤਾਂ ਕੰਮ ਤੇ ਗਏ।
ਅੱਛਾ, ਜੇ ਵੀਰਾ ਹੁੰਦਾ ਅੱਜ ਕਿੰਨਾ ਖੁਸ਼ ਹੋਣਾ ਸੀ ਉਹਨੇ। ਅੱਜ ਮੈਂ ਸੂਟ ਪਾ ਕੇ ਜਾ ਰਹੀ ਹਾਂ ਕਾਲਜ। ਨਾਲੇ ਤੂੰ ਨਾ ਮੈਨੂੰ ਹੀ ਬੋਲੀ ਜਾਨੀ ਹੈਗੀ, ਮੇਰਾ ਟਾਈਮ ਹੋ ਰਿਹਾ ਹੈਗਾ, ਮੈਂ ਜਾਨੀ ਆ। ਚੰਗਾ।
ਵਗ ਜਾ।
ਹਾਂ ਦੱਸ, ਇੰਨੀ ਜਲਦੀ ਕਿਉਂ ਬੁਲਾਇਆ ਮੈਨੂੰ?
ਅੱਗੇ ਕਾਸ ਤੋਂ ਬੁਲਾਉਣਾ ਹੁੰਦਾ ਗਾ?
ਯਾਰ ਤੈਨੂੰ ਪਤਾ ਤਾਂ ਹੈ, ਮੈਨੂੰ ਤਾਂ ਲੱਗਦਾ ਭਾਬੀ ਨੂੰ ਆਪਣੇ ਬਾਰੇ ਸਭ ਕੁਝ ਪਤਾ ਲੱਗ ਗਿਆ। ਨਾਲੇ ਕੱਲ ਤੂੰ ਵਾਰ-ਵਾਰ ਕਿਉਂ ਫੋਨ ਲਾਈ ਜਾ ਰਿਹਾ ਸੀਗਾ? ਤੇਰੇ ਕੋਲ ਹੀ ਗਈ ਸੀਗੀ ਮੈਂ।
ਉਹ ਫਿਰ ਦੱਸ ਕੀ ਹੋ ਗਿਆ? ਮੇਰਾ ਜੀ ਨਹੀਂ ਸੀ ਲੱਗਦਾ, ਮੈਂ ਤਾਂ ਕਰਕੇ ਫੋਨ ਕਰ ਲਿਆ।
ਜੀ ਨਹੀਂ ਸੀ ਲੱਗਦਾ, ਤੂੰ ਮਰਵਾਏਂਗਾ ਮੈਨੂੰ ਕਿਸੇ ਨਾ ਕਿਸੇ ਦਿਨ।
ਉਹ ਕੁਛ ਨਹੀਂ ਹੁੰਦਾ, ਐਵੇਂ ਡਰੀਦਾ ਨਹੀਂ ਹੁੰਦਾ। ਜੋ ਪਿਆਰ ਕੀਤਾ ਫਿਰ ਡਰਨਾ ਕਾਹਦਾ?
ਨਾ ਜੇ ਭਾਬੀ ਨੇ ਵੀਰੇ ਨੂੰ ਦੱਸਤਾ, ਭਾਬੀ ਨੂੰ ਕੱਲ ਸਭ ਕੁਝ ਪਤਾ ਲੱਗ ਗਿਆ, ਉਹਨੇ ਆਪਣੀਆਂ ਸਾਰੀਆਂ ਗੱਲਾਂ ਸੁਣ ਲਈਆਂ।
ਉਹ ਕੁਛ ਨਹੀਂ ਹੁੰਦਾ, ਕਿਧਰੇ ਨਹੀਂ ਦੱਸਦੀ ਹੈਗੀ। ਉਹ ਬੁੜੀਆਂ ਦਾ ਡਰਾਬੇ ਦਿੰਦੀਆਂ ਹੁੰਦੀਆਂ ਨੇ।
ਜੇ ਵੀਰੇ ਨੇ ਮੈਨੂੰ ਇੱਥੋਂ ਹਟਾ ਲਿਆ ਫਿਰ ਫਿਰ ਕਿਵੇਂ ਮਿਲਿਆ ਕਰਾਂਗੇ ਆਪਾਂ?
ਉਹ ਨਹੀਂ ਹਟਾਉਂਦਾ, ਕੋਈ ਨਾ, ਟਾਈਮ ਆਇਆ ਨਾ ਭਾਬੀ ਦਾ ਵੀ ਹੱਲ ਲੱਭ ਲੂੰਗਾ। ਬਸ ਤੂੰ ਖੁਸ਼ ਰਹਿ।
ਭਾਬੀ ਦਾ ਹੱਲ ਉਹ ਕਿਵੇਂ?
ਉਹ ਬਸ ਟਾਈਮ ਹੀ ਦੱਸੂਗਾ।
ਅੱਛਾ।
ਹੋਰ ਫਿਰ ਐਂ ਦੱਸ, ਜਿੱਥੇ ਕੱਲ ਘੁੰਮਣ ਗਏ ਸੀ ਕਿਵੇਂ ਲੱਗੀ ਉਹ ਜਗ੍ਹਾ?
ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਪਰ ਨਾ ਮੈਂ ਲੇਟ ਹੋ ਗਈ ਸੀਗੀ।
ਦੁਬਾਰਾ ਚੱਲਾਂ? ਚੱਲਣਾ ਉੱਥੇ ਦੁਬਾਰਾ ਕਿ ਆਪਾਂ ਹੋਰ ਕਿਤੇ ਚੱਲੀਏ?
ਨਹੀਂ, ਰਹਿਣ ਹੀ ਦੋ, ਕੱਲ ਤੁਹਾਨੂੰ ਦੱਸਿਆ ਤਾਂ ਹੈ ਲੇਟ ਹੋ ਗਈ ਤਾਂ ਮੂਹਰੇ ਭਾਬੀ ਖੜੀ, ਕਿੱਥੇ ਗਈ ਸੀ, ਇੰਨਾ ਲੇਟ ਹੋ ਗਈ, ਕੀ ਕੀਤਾ ਸੀ ਕਿੱਥੇ, ਤੈਨੂੰ ਪਤਾ ਤਾਂ ਹੈ, ਤੈਨੂੰ ਮੈਂ ਦੱਸੀ ਤਾਂ ਜਾਨੀ ਹੈਗੀ।
ਆ ਭਾਬੀ ਤੋਂ ਬਾਹਰ ਵੀ ਨਿਕਲ ਆਇਆ ਕਰ, ਘਰੀ ਰਹਿ ਪੈਂਦੀ, ਫਿਰ ਆਉਣਾ ਕੀ ਕਰਨ ਸੀਗਾ? ਭਾਬੀ ਭਾਬੀ ਲਾਏ ਰੱਖਿਆ ਜਦੋਂ ਦੀ ਆਈ ਹੈਗੀ।
ਫਿਰ ਜੇ ਘਰੇ ਪਤਾ ਲੱਗ ਗਿਆ ਫਿਰ ਕੀ ਕਰਾਂਗੇ ਆਪਾਂ?
ਉਹ ਗੋਲੀ ਮਾਰ ਦੇਣਗੇ, ਕੁਛ ਨਹੀਂ ਹੁੰਦਾ।
ਵੀਰਾ ਤਾਂ ਸੱਚੀ ਓ ਗੋਲੀ ਮਾਰ ਦੂੰ, ਜੇ ਵੀਰੇ ਨੂੰ ਮਾੜੀ ਜਿਹੀ ਗੱਲ ਦਾ ਵੀ ਪਤਾ ਲੱਗ ਗਿਆ, ਨਾਲੇ ਤੈਨੂੰ ਮਾਰ ਦੂੰ ਨਾਲੇ ਮੈਨੂੰ।
ਐਡਾ ਤੇਰਾ ਭਾਈ ਲਦੇਣਾ ਦੱਸ, ਉਹ ਮੈਂ ਕਿਹੜਾ ਚੂੜੀਆਂ ਪਾਈਆਂ ਹੋਈਆਂ ਨੇ।
ਜਵਾਕ ਜੇ ਪਤਾ ਨਹੀਂ ਕਿੱਥੋਂ ਗਾਹ ਪਾ ਦਿੰਦੇ ਆ।
ਭਾਬੀ ਘਰੇ ਆ?
ਆ ਜਾ ਬਾਈ, ਲੰਘਿਆ।
ਵੀਰਾ ਹੈਗਾ ਘਰੇ?
ਨਾ, ਇਹ ਤਾਂ ਹੁਣੀ ਬਾਹਰ ਨੂੰ ਲੰਘੇ ਸੀਗੇ। ਕੀ ਗੱਲ, ਕੰਮ ਸੀ ਕੋਈ?
ਹਾਂ, ਕੰਮ ਸੀਗਾ ਮੈਨੂੰ।
ਅੱਛਾ, ਆ ਜਾ ਅੰਦਰ ਆ ਜਾ ਫਿਰ।
ਨਾ ਬਸ ਕੋਈ ਨਾ, ਅੰਦਰ ਨਹੀਂ ਆਉਣਾ ਹੈਗਾ। ਮੈਂ ਤਾਂ ਵੀਰੇ ਕੋਲ ਐ ਕੰਮ ਆਇਆ ਸੀਗਾ, ਉਹ ਦੋਜੀ ਦੇ ਪੈਸੇ ਦੇਣੇ ਸੀਗੇ, ਦੋਜੀ ਨੇ ਸੁਨੇਹਾ ਲਾਇਆ ਸੀਗਾ ਦੁੱਧ ਦਾ।
ਹਾਂ। ਅੱਛਾ।
ਹਾਂ, ਉਹ ਕਹਿੰਦਾ ਵੀ ਬਾਈ ਨੂੰ ਕਹਿ ਦੀ ਵੀ ਉਹਨਾਂ ਦੇ ਵੀ ਮਹੀਨਾ ਪੂਰਾ ਹੋਣ ਵਾਲਾ ਗਾ, ਵੀ ਪੰਜ ਛੇ ਤਰੀਕ ਹੋ ਗਈ, ਵੀ ਇੱਕ ਤਰੀਕ ਤੱਕ ਦਾ ਹਿਸਾਬ ਹੁੰਦਾ ਗਾ, ਪੈਸੇ ਦੇ ਜਾਣ ਸਾਡੇ ਆ ਕੇ।
ਹੂੰ। ਹੂੰ। ਚੱਲ ਕੋਈ ਨਾ, ਕਿਧਰੇ ਨੀ ਤੇਰੇ ਗਲ ਪੈਂਦੇ ਪੈਸੇ, ਦੇਣੇ ਤਾਂ ਇਹਨਾਂ ਨੇ ਹੀ ਨੇ, ਕਹਿ ਦੂੰਗੀ ਮੈਂ। ਨਾਲੇ ਦੋਜੀ ਸਾਨੂੰ ਵੀ ਜਾਣਦਾ ਹੀ ਹੈ, ਦੱਸ ਸਾਨੂੰ ਲਾ ਦਿੰਦਾ ਸੁਨੇਹਾ।
ਉਹ ਨਹੀਂ, ਚਲੋ ਮੇਰੇ ਚਾਚੇ ਦੇ ਮੁੰਡੇ ਕਰਕੇ ਉਹਨੇ ਮੈਨੂੰ ਕਹਿਤਾ, ਉਹ ਜ਼ਿੰਮੇਵਾਰੀ ਦੇ ਦਿੰਦਾ ਫਿਰ ਮੈਨੂੰ ਘਰਾਂ ਦੀ, ਤਾਂ ਕਰਕੇ।
ਚੱਲ ਠੀਕ ਹੈ, ਉਹ ਤਾਂ ਮੈਨੂੰ ਪਤਾ, ਮੈਂ ਤਾਂ ਤੇਰੇ ਨਾਲ ਹੱਸਦੀ ਆ। ਆ ਜਾ, ਚਾਹ ਪਾਣੀ ਪੀ ਜਾ।
ਨਾ ਚਾਹ ਫੇਰ ਪੀ ਲੂੰਗਾ, ਹੁਣ ਵੀਰਾ ਤਾਂ ਹੈ ਨਹੀਂ ਘਰੇ ਹਨਾ।
ਆਹੋ ਚੱਲ। ਚੰਗਾ।
ਚੱਲ ਠੀਕ ਹੈ ਬਾਬੂ, ਚੰਗਾ।
ਵੀਰਾ ਵੀ ਨਾ ਕਦੇ ਵੀ ਮੇਰੀ ਗੱਲਾਂ ਤੇ ਯਕੀਨ ਨਹੀਂ ਕਰਦਾ ਹੈਗਾ।
ਜੱਸੀ,
ਹਾਂ ਵੀਰੇ।
ਤੇਰੀ ਭਾਬੀ?
ਉਹ ਤਾਂ ਵੀਰੇ ਅੰਦਰ ਪਈ ਹੈਗੀ, ਕਹਿੰਦੀ ਸਿਰ ਦੁਖਦਾ, ਖਬਰ ਹੈ ਸਿਰ ਦੁਖਦਾ ਗਾ, ਖਾਣੇ ਡਰਾਮੇ ਕਰਦੀ ਹੈਗੀ।
ਲੈ ਜੱਸੀ, ਐਂ ਕਿਉਂ ਬੋਲੀ ਜਾਂਦੀ ਆ ਤੂੰ? ਡਰਾਮੇ ਕੌਣ ਕਰਦਾ ਹੁੰਦਾ? ਜੇ ਸਿਰ ਦੁਖਦਾ ਹੋਊ ਤਾਂ ਹੀ ਕਿਹਾ ਉਹਨੇ।
ਲੈ ਹੋਰ ਹੋਰ ਵੀਰੇ ਡਰਾਮੇ ਨਾਲ ਤੇ ਹੋਰ ਨਾਲੇ ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰ ਰਹੇ ਹੈਗੇ। ਕੱਲ ਫੇਰ ਉਹ ਕਿਸੇ ਕੋਲ ਖੜੀ ਸੀਗੀ ਬੀਹੀ 'ਚ ਨਾ, ਪਿੰਡ ਦੇ ਲੋਕ ਸੌ ਦੇਖਦੇ ਨੇਗੇ, ਕੀ ਇੱਜ਼ਤ ਰਹਿ ਜੂਗੀ ਆਪਣੀ? ਤੁਸੀਂ ਮੇਰੀ ਗੱਲ ਤੇ ਯਕੀਨ ਨਹੀਂ ਕਰਦੇ ਹੈਗੇ।
ਬੀਵੀ ਚ ਖੜੀ ਸੀ?
ਉਹਦੇ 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 ਮੈਂ ਤੁਹਾਨੂੰ ਦੱਸਿਆ, ਮੈਨੂੰ ਕੀ ਪਤਾ ਸੀਗਾ, ਬੰਦਾ ਜਿਹਾ ਖੜਿਆ ਸੀ ਉਹਦੇ ਨਾਲ ਹੱਸ ਹੱਸ ਗੱਲਾਂ ਮਾਰੀ ਜਾਂਦੀ ਸੀਗੀ।
ਕਿਹਦੇ ਕੋਲੇ ਖੜੀ ਸੀ? ਉਹ ਜੱਸੀ, ਤੂੰ ਰਹਿਣ ਦਿਆ ਕਰ, ਤੂੰ ਮਾੜੀ ਮਾੜੀ ਗੱਲ ਉਹਨਾਂ ਨੂੰ ਵਧਾ ਕੇ ਦੱਸਣ ਲੱਗ ਜਾਂਦੀ ਹੈ।
ਮੈਨੂੰ
ਫਿਰ ਕੀ ਹੋਇਆ ਜੇ ਖੜ ਗਈ?
ਮੈਨੂੰ ਕਹਿੰਦੀ ਮੈਨੂੰ ਕਹਿੰਦੀ ਮੈਂ ਆਉਣੀ ਹੈਗੀ। ਇੱਕ ਤਾਂ ਵੀਰੇ ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਮੰਨਦੇ ਹੈਗੇ, ਤਾਂ ਹੀ ਮੈਂ ਸਬੂਤ ਰੱਖਿਆ। ਉਹ ਤਾਂ ਮੈਂ ਲੰਘੀ ਜਾਂਦੀ ਤੇ ਉੱਥੇ ਮੈਂ ਵੀਡੀਓ ਬਣਾ ਲਈ, ਆਹ ਦੇਖ ਲਓ ਆਪਦੀਆਂ ਅੱਖਾਂ ਨਾਲ, ਤੁਹਾਨੂੰ ਨਹੀਂ ਯਕੀਨ ਹੈਗਾ। ਆਹ ਦੇਖ ਲਓ ਕਿਵੇਂ ਖੜੀ ਉਹਦੇ ਨਾਲ ਗੱਲਾਂ ਮਾਰੀ ਜਾਂਦੀ ਹੈਗੀ। ਹੋਰ ਇਹ ਉਹ ਕਰੂਗੀ ਜੇ ਕਿਸੇ ਪਿੰਡ ਦੇ ਨੇ ਦੇਖ ਲਈ ਕੀ ਕਹਿਣਗੇ?
ਕਿੱਥੇ ਆ ਉਹ? ਬੁਲਾ ਉਹਨੂੰ।
ਉਹ ਪਈ ਆ ਅੰਦਰ।
ਪੰਮੀ, ਓ ਪੰਮੀ,
ਹਾਂਜੀ।
ਇੱਧਰ ਆ।
ਆਉਣੀ ਆ।
ਕੀਤਾ ਯਾਰ ਇਹਨੇ, ਮੈਂ ਤੇਰੇ ਤੇ ਯਕੀਨ ਨਹੀਂ ਕੀਤਾ ਕਦੇ, ਤੇਰੀ ਗੱਲ ਗੌਰੀ ਹੋਣੀ।
ਹਾਂਜੀ, ਕੀ ਹੋ ਗਿਆ?
ਨਾ ਵੀਰੇ, ਤੁਸੀਂ ਕਾਹਨੂੰ ਮੇਰੀ ਗੱਲ ਤੇ ਯਕੀਨ ਕਰਨਾ ਸੀ?
ਕੀ ਹੋ ਗਿਆ?
ਤੈਨੂੰ ਪਤਾ ਨਹੀਂ ਇਹ ਕੀ ਹੋਇਆ?
ਮੈਨੂੰ ਮੈਨੂੰ ਕੀ ਪਤਾ, ਬਾਜਾਂ ਤਾਂ ਤੁਸੀਂ ਮਾਰ ਰਹੇ ਹੋ।
ਹਾਂ, ਬੰਦਾ ਵਾਂਗੂ ਦੱਸ ਵੀ ਗੱਲ ਕੀ ਹੈ।
ਕਿਹੜੀ ਗੱਲ? ਮੈਨੂੰ ਤਾਂ ਹੀ ਨਹੀਂ ਪਤਾ ਤੁਸੀਂ ਗੱਲ ਕੀ ਕਰ ਰਹੇ ਹੋ।
ਆ ਕੁੜੀ ਕਰੀ ਹੈ, ਇਹਨੂੰ ਸੁਣ।
ਨਾ ਭਾਬੀ, ਹੁਣ ਬਾਹਲੀਆਂ ਹੋਣਾ ਕਰ, ਬੋਲ ਹੁਣ ਵੀਰੇ ਸਾਹਮਣੇ।
ਜੱਸੀ, ਹੋਇਆ ਕੀ ਆ? ਮੈਨੂੰ ਤਾਂ ਜਦੋਂ ਗੱਲ ਦਾ ਹੀ ਨਹੀਂ ਪਤਾ, ਮੈਂ ਕੀ ਬੋਲੂੰਗੀ?
ਮੈਂ ਦੱਸਾਂ ਮੈਂ ਦੱਸਾਂ ਕੀ ਹੋਇਆ ਹੈ?
ਦੇਖ ਲੈ ਵੀਰੇ ਕਿਵੇਂ ਡਰਾਮੇ ਕਰਦੀ ਆ।
ਤੈਨੂੰ ਸ਼ਰਮ ਦਾ ਘਾਟਾ ਗਾ? ਆ ਕੀ ਪਿੰਡ 'ਚ ਗੁੱਲ ਖੜਾਉਂਦੀ ਫਿਰਦੀ ਆ ਤੂੰ ਹੈ? ਹਰੇਕ ਨਾਲ ਹੱਸ ਹੱਸ ਗੱਲਾਂ ਮਾਰਦੀ ਆ। ਇੱਕ ਦਿਨ ਪਹਿਲਾਂ ਮੈਨੂੰ ਕੁੜੀ ਨੇ ਕਿਹਾ, ਮੈਂ ਯਕੀਨ ਨਹੀਂ ਕੀਤਾ ਵੀ ਨਹੀਂ ਵੀ ਪੰਮੀ ਇਹੋ ਜਿਹੀ ਨਹੀਂ। ਅੱਜ ਤਾਂ ਇਹਨੇ ਕੁੜੀ ਨੇ ਵੀਡੀਓ ਬਣਾ ਲਈ। ਕੀ ਇਹ
ਕਿਹੜੀ ਵੀਡੀਓ? ਜਦੋਂ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ।
ਦਿਖਾ ਇਹਨੂੰ।
ਦੇਖ ਲੈ ਵੀਰੇ ਕਿਵੇਂ ਕਰਦੀ ਆ। ਨਾ ਭਾਬੀ, ਕੱਲ ਤੂੰ ਗਈ ਨਹੀਂ ਹੈਗੀ, ਮੈਨੂੰ ਕਹਿ ਕੇ ਉੱਥੇ ਖੜੀ ਗੱਲਾਂ ਮਾਰ ਰਹੀ ਸੀ। ਉਹਦੇ ਦੀ ਉਹਦੇ ਤੂੰ ਦੋਜੀਆਂ ਦੇ ਮੁੰਡੇ ਨਾਲ ਉਰੇ ਖੜੀ ਗੱਲਾਂ ਮਾਰੀ ਜਾਂਦੀ ਸੀ, ਜਿੱਦੇ ਉਰੇ ਝਾੜੂ ਲਾ ਰਹੀ ਸੀ।
ਆ ਫੋਨ ਚੱਕ, ਫੋਨ ਦਿਖਾ।
ਨਾ ਆਹ ਦੇਖ ਲਾ।
ਆ ਕੀ ਹੈ?
ਆਹ ਹੋਰ ਕੀ।
ਕੀ ਹੈ ਇਹ?
ਉਹ ਤੁਹਾਨੂੰ ਪਤਾ ਤਾਂ ਹੈਗਾ, ਇਹ ਤਾਂ ਆਪਣੇ ਲੰਬੜਦਾਰਾਂ ਦਾ ਮੁੰਡਾ ਅ- ਆਪਣੇ ਘਰੇ ਆਉਂਦਾ ਜਾਂਦਾ।
ਦੇਖ ਮੇਰੀ ਗੱਲ ਸੁਣ, ਸੱਚ ਸੱਚ ਦੱਸ ਵੀ ਗੱਲ ਕੀ ਹੈ, ਨਹੀਂ ਤੈਨੂੰ ਜਿਉਂਦੇ ਨੂੰ ਕੱਟ ਦੂੰ ਧਰਤੀ 'ਚ।
ਮੈਂ ਸੱਚੀ ਕਹਿ ਰਹੀ ਹਾਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਉਹ ਉਹ ਤਾਂ ਮੈਨੂੰ ਸਿਖਾਉਂਦੀ ਨਾ ਤੁਹਾਡੇ ਬਾਰੇ ਪੁੱਛਦਾ ਸੀਗਾ ਵੀ ਬਾਈ ਕਿੱਥੇ ਆ, ਹੋਰ ਕੋਈ ਗੱਲ ਨਹੀਂ ਹੈਗੀ।
ਪੁੱਛਣ ਦਾ ਤਰੀਕਾ ਹੋਰ ਹੁੰਦਾ ਆ, ਦੰਦ ਕੱਢਣ ਦਾ ਤਰੀਕਾ ਹੋਰ ਆ। ਜਿਵੇਂ ਕੱਢ ਰਿਹਾ ਨਾਲ ਤੂੰ ਕੱਢ ਰਹੀ ਆ।
ਉਹ ਉਹ ਫੇਰ ਕੀ ਹੋ ਗਿਆ?
ਲੈ ਦੇਖ ਤਾਂ ਵੀਰੇ ਡਰਾਮੇ ਕਿਵੇਂ ਕਰ ਰਹੀ ਹੈਗੀ ਹੁਣ।
ਮੈਂ ਤਾਂ ਜੱਸੀ ਦੀ ਗੱਲ ਦਾ ਯਕੀਨ ਹੀ ਨਹੀਂ ਕੀਤਾ। ਇੱਕ ਦਿਨ ਪਹਿਲਾਂ ਵੀ ਕਿਹਾ, ਮੈਂ ਇਹਨੂੰ ਕਿਹਾ ਵੀ ਨਹੀਂ ਯਾਰ, ਤੇਰੀ ਭਾਬੀ ਇਹੋ ਜਿਹੀ ਨਹੀਂ ਹੈਗੀ।
ਮੈਂ ਸੱਚੀ ਨਹੀਂ ਇਹੀ ਜਿਹੀ ਹੈਗੀ, ਫਿਰ ਤੁਸੀਂ ਕਿਉਂ ਨਹੀਂ ਮੇਰੇ ਤੇ ਤੁਹਾਨੂੰ ਲੈ ਮੈਂ ਹੋਇਆ ਕੀ ਹੈ?
ਚੱਲ ਆ ਦੱਸ, ਤੈਨੂੰ ਸਮਝਾਉਣਾ। ਚੱਲ ਤਾਂ ਦੱਸ।
ਆਈ ਸੀ ਮੈਨੂੰ ਮੱਤਾਂ ਦੇਣ ਵਾਲੀ, ਵੱਡੀ ਆਈ ਸੀ। ਉਹ ਕਿਤੇ ਵੀਰੇ ਨੂੰ ਦੱਸੂ, ਦੱਸ ਹੁਣ ਵੀਰੇ ਨੂੰ। ਹੈਲੋ, ਹਾਂਜੀ ਮੈਂ ਵਧੀਆ, ਤੁਸੀਂ ਦੱਸੋ?
ਹੈਲੋ, ਕਿਵੇਂ ਆ? ਵਧੀਆ। ਹੋਰ ਫਿਰ ਕੀ ਕਰ ਰਹੀ ਸੀ?
ਕੁਛ ਨਹੀਂ, ਬਸ ਪੜਨ ਲੱਗ ਰਹੀ ਸੀਗੀ। ਹੋਰ ਤੁਸੀਂ ਦੱਸੋ ਕੀ ਕਰੀ ਜਾਂਦੇ ਸੀ?
ਅੱਛਾ ਜੀ, ਕੁਛ ਨਹੀਂ, ਬਸ ਤੇਰੀ ਯਾਦ ਆ ਰਹੀ ਸੀ, ਮੈਂ ਫੋਨ ਕਰ ਲਿਆ। ਹੋਰ ਫਿਰ ਦੱਸ, ਮੇਰੀ ਸਕੀਮ ਕੰਮ ਕਰ ਰਹੀ ਹੈ ਕਿ ਨਹੀਂ?
ਅੱਛਾ, ਹਾਂ ਸਕੀਮ ਤਾਂ ਕੰਮ ਕਰੀ ਜਾਂਦੀ ਆ। ਭਾਬੀ ਦੇ ਤਾਂ ਵੀਰੇ ਤੋਂ ਰੋਜ਼ ਪੈਂਦੀਆਂ ਨੇਗੀਆਂ। ਤੂੰ ਤਾਂ ਬੜਾ ਚੰਗਾ ਕੀਤਾ।
ਅੱਛਾ ਜੀ, ਤੈਨੂੰ ਕਿਹਾ ਸੀ ਨਾ, ਮੇਰੀ ਸਕੀਮ ਕਦੇ ਫੇਲ ਨਹੀਂ ਹੁੰਦੀ।
ਹੂੰ ਹੂੰ
ਚੱਲ ਐ ਫਿਰ ਕਰ, ਫਿਰ ਇਸੇ ਖੁਸ਼ੀ 'ਚ ਮਿਲਣਾ।
ਮਿਲਣ ਕਿੱਥੇ ਆਵਾਂ?
ਉੱਥੇ ਹੀ, ਜਿੱਥੇ ਅੱਗੇ ਮਿਲਦੀ ਆ।
ਅੱਛਾ, ਕਾਲਜ ਦੇ ਬੈਕ ਸਾਈਡ ਜਿਹੜਾ ਪਾਰਕ ਆ ਉੱਥੇ ਆ ਰਹੀ ਹਾਂ। ਚੱਲ ਫਿਰ ਮੈਂ
ਆ ਜਾ ਛੇਤੀ ਆ।
ਹਾਂ ਆ ਰਹੀ ਹਾਂ। ਲੈ।
ਹੈਲੋ, ਹਾਂਜੀ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਜੇ ਤੁਸੀਂ ਦਸ ਕੁ ਮਿੰਟ ਘਰੇ ਆ ਜਾਓ, ਮੈਨੂੰ ਬਹੁਤ ਜ਼ਰੂਰੀ ਕੰਮ ਸੀ। ਅੱਛਾ, ਘਰੇ ਹੀ ਆਉਣ ਲੱਗ ਰਹੇ ਹੋ, ਆ ਜਾਓ। ਚੱਲ ਲੈ, ਆਹ ਤਾਂ ਵਧੀਆ ਹੋ ਗਿਆ, ਆਉਣ ਹੀ ਲੱਗ ਰਹੇ ਨੇ, ਸਾਰੀ ਗੱਲ ਕਲੀਅਰ ਹੋ ਜੂਗੀ ਅੱਜ, ਜਿਹੜੇ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ।
ਕੀ ਗੱਲ ਹੋ ਗਈ, ਇੰਨਾ ਕਾਹਲੀ ਚ ਫੋਨ ਕੀਤਾ? ਸੁੱਖ?
ਹਾਂ, ਸੁੱਖੇ ਆ। ਉਹ ਤਾਂ ਨਾ ਜਿਹੜੇ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ, ਜਿਹੜਾ ਮੈਨੂੰ ਝੂਠਾ ਸਾਬਤ ਕਰਿਆ ਜਾ ਰਿਹਾ, ਸਹੀ ਹੋ ਕੇ ਵੀ ਮੈਂ ਗਲਤ ਵੱਜ ਰਹੀ ਹਾਂ, ਤੁਹਾਨੂੰ ਉਹਦਾ ਸਬੂਤ ਦੇਣਾ।
ਕੁਛ ਬੋਲੇਂਗੀ ਵੀ ਕਿ ਕਹਾਣੀ ਸੁਣਾਈ ਜਾਏਗੀ?
ਮੇਰੇ ਨਾਲ ਚੱਲੋ, ਤੁਹਾਨੂੰ ਦਿਖਾਉਂਗੀ।
ਕਿੱਥੇ ਚੱਲਣਾ?
ਉੱਥੇ ਪਿਆ।
ਤੁਸੀਂ ਚੱਲੋ ਤਾਂ ਸਹੀ, ਤੁਹਾਨੂੰ ਸਭ ਕੁਝ ਪਤਾ ਲੱਗ ਜਾਊਗਾ।
ਕੀ ਪਤਾ ਲੱਗ ਜੂ? ਕੋਈ ਦੱਸੇਂਗੀ ਵੀ?
ਤੁਸੀਂ ਚੱਲੋ ਮੇਰੇ ਨਾਲ, ਆ ਜਾਓ।
ਕਿਉਂ ਕਿਹਾ ਸੀ ਨਾ ਫਿਰ, ਮੇਰੀ ਸਕੀਮ ਕਦੇ ਫੇਲ ਨਹੀਂ ਹੁੰਦੀ।
ਹਾਂ ਹਾਂ, ਭਾਬੀ ਦੇ ਤਾਂ ਰੋਜ਼ ਪੈਂਦੀਆਂ ਨੇ ਵੀਰੇ ਤੋਂ।
ਤੂੰ ਤਾਂ ਐਵੇਂ ਹੀ ਡਰੀ ਜਾਂਦੀ ਸੀਗੀ,
ਹੂੰ।
ਹੁਣ ਤਾਂ ਖੁਸ਼ ਐ?
ਹਾਂ, ਬਹੁਤ ਖੁਸ਼। ਨਾਲੇ ਮੇਰੇ ਤੇ ਇਲਜ਼ਾਮ ਲਾਉਂਦੀ ਸੀ ਕਿ ਤੇਰੇ ਵੀਰੇ ਨੂੰ ਦੱਸੂ। ਹੂੰ, ਆਈ ਵੱਡੀ ਮੈਨੂੰ ਉਹ ਕਰਨ ਵਾਲੀ।
ਬਸ ਹੁਣ ਤੂੰ ਟੈਨਸ਼ਨ ਨਾ ਲੈ, ਅੱਗੇ ਅੱਗੇ ਦੇਖੀ ਹੁੰਦਾ ਕੀ ਆ।
ਹੂੰ। ਕੀ ਕੀ ਹੋ ਗਿਆ ਵੀਰਾ?
ਆ ਕੀ ਹੋ ਰਿਹਾ ਹੈ?
ਵੀਰੇ ਤੁਸੀਂ ਇੱਥੇ?
ਹਾਂ, ਮੈਂ ਇੱਥੇ। ਕੀ ਹੈ? ਕੀ ਹੈ ਉਹ? ਹੈ?
ਵੀ
ਕੀ ਹੈ? ਹੈ? ਓਏ, ਕੌਣ ਆ ਤੂੰ?
ਬਾਈ, ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਆਂਗੇ।
ਜੀ
ਵੀਰੇ ਤੁਸੀਂ ਏਦਾਂ ਨਾ ਕਰੋ।
ਤੂੰ ਮੇਰੀ ਗੱਲ ਸੁਣ, ਜੇ ਤੂੰ ਪਸੰਦ ਕਰਦਾ ਤੂੰ ਉਹਦੇ ਘਰ ਨੂੰ ਭੇਜਦਾ ਘਰੇ।
ਬਾਈ, ਮੈਂ ਭੇਜਣਾ ਹੀ ਸੀਗਾ, ਪਰ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ।
ਹਾਂ, ਆਪਦੀ ਪਸੰਦ ਦੇ ਚੱਕਰ 'ਚ ਤੁਸੀਂ ਤਾਂ ਮੇਰਾ ਘਰ ਉਜਾੜਨ ਲੱਗ ਰਹੇ ਸੀਗੇ, ਮੇਰੇ ਤੇ ਇਲਜ਼ਾਮ ਲਾਉਣ ਲੱਗ ਰਹੇ ਸੀ ਨਾ ਤੂੰ, ਸਿਰਫ ਇਸ ਗੱਲ ਦੀ ਲੁਕਾਉਣ ਦੀ ਮਾਰੀ ਸਿਰਫ ਨਾ ਵੀ ਹਾਂ ਸਾਡਾ ਪਤਾ ਨਾ ਲੱਗ ਜੇ।
ਤੈਨੂੰ ਪਤਾ ਕੁੜੀਏ ਵੀ ਇਹ ਤੇਰੇ ਨਾਲ ਕਿਹੜੀ ਗੇਮ ਖੇਡ ਰਿਹਾ ਸੀਗਾ? ਇਹ ਤੈਨੂੰ ਤਾਂ ਨਾਲ ਬਦਨਾਮ ਕਰ ਰਿਹਾ ਸੀ, ਨਾਲ ਤੇਰੀ ਭਰਜਾਈ ਨੂੰ ਵੀ ਬਦਨਾਮ ਕਰਦਾ ਸੀ।
ਬਾਈ, ਮੈਂ ਤਾਂ ਉਹਦੀ ਮਦਦ ਕਰ ਰਿਹਾ ਸੀ, ਉਹਨੇ ਮੈਨੂੰ ਕਿਹਾ ਸੀਗਾ।
ਤੂੰ ਚੁੱਪ ਕਰ ਜਾ, ਸਭ ਪਤਾ ਮੈਨੂੰ ਕਿਹੜੀ ਮਦਦ ਕਰਦਾ ਸੀ ਤੂੰ।
ਮੇਰੇ ਵੀਰੇ ਜਦੋਂ ਆਪਦੇ ਹੀ ਨਾਲ ਰਲ ਜਾਣ ਨਾ, ਆਪਾਂ ਦੂਜੇ ਨੂੰ ਨਹੀਂ ਕਹਿ ਸਕਦੇ। ਜੇ ਇਹਨੇ ਇਹੋ ਜਿਹੇ ਕੰਮ ਕਰੇ, ਤੁਹਾਨੂੰ ਕੀ ਪਤਾ, ਮੈਂ ਤਾਂ ਤੁਹਾਨੂੰ ਕਦੇ ਦੱਸਿਆ ਨਹੀਂ ਸੀਗਾ।
ਮੈਨੂੰ ਪਤਾ ਤਾਂ ਬਹੁਤ ਟਾਈਮ ਪਹਿਲਾਂ ਲੱਗ ਗਿਆ ਸੀਗਾ। ਮੈਂ ਇਹਨੂੰ ਬਹੁਤ ਸਮਝਾਇਆ ਪਿਆਰ ਨਾਲ ਵੀ ਤੂੰ ਛੱਡ ਦੇ ਇਹ ਕੰਮ, ਛੱਡ ਦੇ, ਪਰ ਮੈਨੂੰ ਕੀ ਪਤਾ ਸੀਗਾ ਇਹ ਉਲਟਾ ਇਲਜ਼ਾਮ ਮੇਰੇ ਤੇ ਹੀ ਲਾਊਗੀ।
ਜੇ ਤੈਨੂੰ ਪਤਾ ਸੀ ਫਿਰ ਤੇਰੀ ਅੱਖਾਂ ਫੁੱਟੀਆਂ ਸੀ, ਤੂੰ ਮੈਨੂੰ ਦੱਸ ਨਹੀਂ ਸਕਦੀ ਸੀ? ਇਹਨੂੰ ਕਿੱਦਾਂ ਦਾ ਵਿਆਹ ਕੇ ਤੋਰ ਦਿੰਦਾ ਮੈਂ।
ਮੈਨੂੰ ਤਾਂ ਕਦੇ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ।
ਗੱਲ ਸੁਣ ਲੈ ਕਾਕਾ ਕੰਨ ਖੋਲ ਕੇ, ਜਾਂ ਤਾਂ ਸਿੱਧਾ ਹੋਈ ਕੁੜੀ ਨਾਲ ਵਿਆਹ ਕਰਾ ਲਾ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਕੋਈ ਨਹੀਂ ਬਾਈ, ਮੈਂ ਕਰਦਾ ਆਪਦੇ ਘਰਦਿਆਂ ਨਾਲ ਗੱਲ, ਉਹ ਆਉਣਗੇ ਰਿਸ਼ਤਾ ਲੈ ਕੇ ਤੁਹਾਡੇ ਘਰ।
ਇਹੋ ਜਿਹੇ ਵਿਆਹ ਨਹੀਂ ਕਰਵਾਉਂਦੇ ਹੁੰਦੇ, ਚੰਗਾ ਭਲਾ ਪਤਾ ਤੁਹਾਨੂੰ।
ਹੂੰ
ਨਹੀਂ, ਤੁਸੀਂ ਗਲਤ ਸਮਝ ਰਹੇ ਹੋ, ਮੈਂ ਉਦਾਂ ਦਾ ਨਹੀਂ ਹੈਗਾ।
ਹੂੰ, ਉਹ ਤਾਂ ਮੈਨੂੰ ਪਤਾ ਲੱਗ ਗਿਆ, ਤੂੰ ਤਾਂ ਐਵੇਂ ਦਾ ਹੈ ਨਹੀਂ, ਕਿਉਂਕਿ ਤੂੰ ਤਾਂ ਆਪਦੇ ਚੱਕਰ 'ਚ ਕਿਸੇ ਦਾ ਘਰ ਉਜਾੜਨ ਲੱਗ ਰਿਹਾ ਸੀ। ਜੇ ਤੂੰ ਆਪਦਾ ਸਮਝਦਾ ਹੁੰਦਾ ਨਾ, ਸਾਨੂੰ ਵੀ ਨਾਲ ਆਪਦੇ ਸਮਝਦਾ।
ਮੈਂ ਤਾਂ ਉਹਦੀ ਗੱਲਾਂ 'ਚ ਆ ਗਿਆ ਸੀਗਾ, ਉਹ ਦੁਖੀ ਸੀਗੀ, ਬਸ ਮੈਥੋਂ ਤਾਂ ਦੁੱਖ ਦੇਖਿਆ ਨਹੀਂ ਗਿਆ, ਮੈਥੋਂ ਗਲਤੀ ਹੋ ਗਈ।
ਚੱਲ ਮੰਨ ਲਈ ਗੱਲ, ਤੂੰ ਉਹਦੀਆਂ ਗੱਲਾਂ 'ਚ ਆ ਗਿਆ। ਹੁਣ ਤੈਨੂੰ ਟਾਈਮ ਦਿੱਤਾ ਦੋ ਦਿਨ ਦਾ, ਆਪਦੇ ਬਾਪ ਨੂੰ ਭੇਜ ਗੱਲ ਕਰਨ, ਜੇ ਨਾ ਭੇਜਿਆ ਨਾ ਤੈਨੂੰ ਜਿਉਂਦੇ ਨੂੰ ਧਰਤੀ 'ਚ ਕੱਢ ਦੂੰ।
ਕੋਈ ਨਹੀਂ ਬਾਈ, ਇਹੋ ਜਿਹੀ ਨੌਬਤ ਨਹੀਂ ਆਊਗੀ, ਮੈਂ ਕਰਦਾ ਆਪਦੇ ਘਰੇ ਗੱਲ।
ਜਾਂ ਦਫਾ ਹੋ। ਤੇ ਤੂੰ ਕੁੜੀਏ ਹੈ ਤੂੰ ਬਿਲਕੁਲ ਵੀ ਸੋਚਿਆ ਕਿ ਜੀ ਤਾਂ ਕਰਦਾ ਤੇਰਾ ਹੁਣੇ ਗਲ ਘੁੱਟ ਕੇ ਮਾਰਦਾ ਇੱਥੇ ਹੈਂ?
ਸ਼ਰਮ ਤਾਂ ਇਹਨੂੰ ਆਉਣੀ ਚਾਹੀਦੀ ਆ।
ਵੀ ਵੀਰੇ ਮੈਨੂੰ ਮਾਫ ਕਰ ਦੇ, ਗਲਤੀ ਹੋ ਗਈ।
ਕਰਦੇ ਮਾਫ ਨਾਲੇ ਹੋਰ। ਉਹ ਤੁਹਾਨੂੰ ਕੁੜੀਆਂ ਨੂੰ ਸਮਝ ਕਿਉਂ ਨਹੀਂ ਆਉਂਦਾ? ਫਿਰ ਸਾਰੀ ਜ਼ਿੰਦਗੀ ਤੁਹਾਨੂੰ ਪਾਲ ਪਲੋਸ ਕੇ ਵੱਡੀਆਂ ਕਰਦੇ ਆ ਤੇ ਤੁਸੀਂ ਤੁਸੀਂ ਖੇ ਕਰਨ ਲੱਗੇ ਮਿੰਟ ਲਾਉਂਦੇ ਹੋ। ਕਦੇ ਸੋਚਿਆ ਸਾਡੇ ਬਾਰੇ ਵੀ ਸਾਡੇ ਮਨ ਤੇ ਕੀ ਬੀਤਦੀ ਹੋ? ਜੀ ਤਾਂ ਕਰਦਾ ਨਾਲੇ ਆਪ ਮਰ ਜਾ, ਨਾਲੇ ਤੈਨੂੰ ਮਾਰ ਦੇ।
ਤੁਸੀਂ ਤਾਂ ਇਹਦੇ ਪਿੱਛੇ ਲੱਗ ਕੇ ਮੇਰੇ ਨਾਲ ਵੀ ਬਹੁਤ ਕਰੀਆਂ ਨੇ। ਮੈਂ ਸਹੀ ਹੋ ਕੇ ਵੀ ਹਰ ਵਾਰ ਗਲਤ, ਸਹੀ ਹੋ ਕੇ ਵੀ ਹਰ ਵਾਰ ਗਲਤ।
ਹਾਂ ਪੰਮੀ, ਇਹਦੇ ਪਿੱਛੇ ਨਾ ਮੈਂ ਤੇਰੇ ਨਜ਼ਰਾਂ 'ਚ ਵੀ ਗਿਰ ਗਿਆ। ਮੈਂ ਤੇਥੋਂ ਮਾਫੀ ਮੰਗਦਾ, ਹੋ ਸਕੇ ਮੈਨੂੰ ਮਾਫ ਕਰ ਦੇ। ਮੈਨੂੰ ਨਹੀਂ ਪਤਾ ਸੀ ਕਿ ਸਾਡੇ ਘਰ ਇਹ ਬੇਰੀ ਲੱਗੀ ਆ, ਸਾਡੀ ਪੱਗ 'ਚ ਕੰਡੇ ਲਾਊਗੀ। ਚੱਲ ਦਫਾ ਇੱਥੋਂ, ਚੱਲ ਘਰ ਨੂੰ।